ਡੇਲੀ ਪੋਸਟ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ parminderbariana, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਸਵਾਲ ਤਾਂ ਪੁੱਛਾਂਗੇ। ਕੁਝ ਦਿਨ ਪਹਿਲਾਂ ਹਰਿਆਣਾ ਦੇ ਏਡੀਜੀਪੀ ਵੱਲੋਂ ਆਤਮ ਹੱਤਿਆ ਕਰਨ ਦਾ ਮਾਮਲਾ ਹੁਣ ਕਾਫੀ ਗਰਮਾ ਗਿਆ ਹੈ ਅਤੇ ਹੁਣ ਇਹ ਰਾਜਨੀਤੀ ਦੇ ਕੇਂਦਰ ਵਿੱਚ ਆ ਖੜਾ ਹੋਇਆ ਹੈ। ਦਰਅਸਲ ਏਡੀਜੀਪੀ ਪੂਰਨ ਨੇ ਹਰਿਆਣਾ ਪੁਲਿਸ ਦੇ ਕਈ ਸੀਨੀਅਰ ਅਫਸਰਾਂ ਤੇ ਗੰਭੀਰ ਇਲਜ਼ਾਮ ਲਗਾਉਂਦਿਆਂ ਆਤਮ ਹੱਤਿਆ ਕਰ ਲਈ ਸੀ ਅਤੇ ਇਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੀ ਆਈਏਐਸ ਪਤਨੀ ਅਮਨੀਤ ਪੀ ਕੁਮਾਰ ਅਤੇ ਪਰਿਵਾਰ ਨੇ ਸੰਬੰਧਿਤ ਪੁਲਿਸ ਅਧਿਕਾਰੀਆਂ ਤੇ ਕਾਰਵਾਈ ਅਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਇਸ ਮਾਮਲੇ ਵਿੱਚ ਸਭ ਤੋਂ ਜ਼ਿਆਦਾ ਚਰਚਾ ਵਿੱਚ ਆ ਰਹੇ ਹਰਿਆਣਾ ਦੇ ਡੀਜੀਪੀ ਦਾ ਅੱਜ ਤਬਾਦਲਾ ਕਰ ਦਿੱਤਾ ਗਿਆ ਹੈ, ਲੇਕਿਨ ਇਸ ਸਾਰੇ ਮਾਮਲੇ ਵਿੱਚ ਜਿਹੜੀ ਗੱਲ ਹੁਣ ਨਿਕਲ ਕੇ ਸਾਹਮਣੇ ਆ ਰਹੀ ਹੈ ਵਿੱਚ ਤਕਰੀਬਨ ਸਾਰੀਆਂ ਰਾਜਨੀਤਿਕ ਪਾਰਟੀਆਂ ਇਸ ਗੱਲ ਦਾ ਇਲਜ਼ਾਮ ਲਗਾ ਰਹੀਆਂ ਹਨ ਕਿ ਏਡੀਜੀਪੀ ਨੂੰ ਸਿਰਫ ਦਲਿਤ ਹੋਣ ਕਰਕੇ ਟਾਰਗੇਟ ਕੀਤਾ ਜਾ ਰਿਹਾ ਸੀ। ਇਸ ਮਾਮਲੇ ਵਿੱਚ ਅੱਜ ਪਰਿਵਾਰ ਨੂੰ ਕਾਂਗਰਸੀ ਨੇਤਾ ਰਾਹੁਲ ਗਾਂਧੀ, ਬਿਹਾਰ ਦੇ ਦਲਿਤ ਨੇਤਾ ਚਿਰਾਗ ਪਾਸਵਾਨ ਅਤੇ ਸੁਖਬੀਰ ਸਿੰਘ ਬਾਦਲ ਸਮੇਤ ਕਈ ਨੇਤਾ ਮਿਲ ਰਹੇ ਹਨ। ਜਿਸ ਤਰੀਕੇ ਨਾਲ ਸਾਰਾ ਮਾਮਲਾ ਹੁਣ ਤੂਲ ਫੜਦਾ ਜਾ ਰਿਹਾ, ਇਸ ਦਾ ਸੇਕ ਪੰਜਾਬ ਤੱਕ ਵੀ ਨਜ਼ਰ ਆ ਰਿਹਾ। ਅਸੀਂ ਚਰਚਾ ਕਰਾਂਗੇ ਕਿ ਵਾਕਿਆ ਹੀ ਪੂਰਨ ਨੂੰ ਇੱਕ ਦਲਿਤ ਹੋਣ ਦਾ ਸੰਤਾਪ ਭੋਗਣਾ ਪਿਆ। ਸੋ ਸਾਰਾ ਮਾਮਲਾ ਬੜਾ ਗੁੰਝਲਦਾਰ ਬਣਦਾ ਜਾ ਰਿਹਾ ਔਰ ਰਾਜਨੀਤੀ ਵੀ ਸਿਖਰ ਤੇ ਹੋ ਰਹੀ ਆ, ਇਹਦਾ ਸੇਕ ਪੰਜਾਬ ਤੇ ਵੀ ਪਹੁੰਚਣਾ ਸ਼ੁਰੂ ਹੋ ਗਿਆ। ਅਸੀਂ ਚਰਚਾ ਕਰਾਂਗੇ ਕਿ ਆਖਰਕਾਰ ਇਸ ਸਾਰੇ ਘਟਨਾਕ੍ਰਮ ਦਾ ਪੰਜਾਬ ਦੀ ਰਾਜਨੀਤੀ ਉੱਤੇ ਕੀ ਅਸਰ ਪਵੇਗਾ, ਇਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਅੱਜ ਸਾਡੇ ਨਾਲ ਚਰਚਾ ਵਿੱਚ ਸ਼ਾਮਲ ਨੇ ਉੱਘੇ ਚਿੰਤਕ ਪ੍ਰੋਫੈਸਰ ਮਨਜੀਤ ਸਿੰਘ ਅਤੇ ਅਕਾਲੀ ਦਲ ਤੋਂ ਸਾਡੇ ਨਾਲ ਨੇ ਦਿਲਬਾਗ ਸਿੰਘ ਵਿਰਕ ਤੇ ਕਾਂਗਰਸ ਤੋਂ ਸਾਡੇ ਨਾਲ ਨੇ ਜਸਵਿੰਦਰ ਸਿੰਘ ਸਿੱਖਾਂ ਵਾਲਾ। ਹਾਲਾਂਕਿ ਇਸ ਸਾਰੇ ਮਾਮਲੇ ਦੇ ਵਿੱਚ ਭਾਜਪਾ ਦੂਰੀ ਬਣਾ ਰਹੀ ਆ ਔਰ ਉਹਨਾਂ ਨੇ ਇਸ ਚਰਚਾ ਵਿੱਚ ਆਉਣ ਤੋਂ ਇਨਕਾਰ ਕੀਤਾ। ਮੇਰਾ ਪਹਿਲਾ ਸਵਾਲ ਪ੍ਰੋਫੈਸਰ ਮਨਜੀਤ ਸਿੰਘ ਹੁਣਾਂ ਨੂੰ ਆ। ਪ੍ਰੋਫੈਸਰ ਮਨਜੀਤ ਸਿੰਘ, ਮੇਰਾ ਇਹ ਸਵਾਲ ਆ ਕਿ ਵਾਕਿਆ ਹੀ ਉਹਨਾਂ ਨੂੰ ਇੱਕ ਦਲਿਤ ਹੋਣ ਕਰਕੇ ਟਾਰਗੇਟ ਕੀਤਾ ਗਿਆ ਜਾਂ ਫਿਰ ਜਿਸ ਜਿਸ ਤਰੀਕੇ ਦੀਆਂ ਗੱਲਾਂ ਸਾਹਮਣੇ ਆ ਰਹੀਆਂ, ਇੱਕ ਏਐਸਆਈ ਨੇ ਵੀ ਅੱਜ ਹਰਿਆਣੇ ਦੇ ਨੇ ਸੁਸਾਈਡ ਕਰ ਲਈ ਤੇ ਉਹਨਾਂ ਨੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਪੂਰਨ ਸਿੰਘ ਤੇ ਲਗਾਏ ਨੇ। ਸੋ ਸਾਰਾ ਇਹ ਮਾਮਲਾ ਗੁੰਝਲਦਾਰ ਹੁੰਦਾ ਜਾ ਰਿਹਾ ਔਰ ਇਹਦਾ ਸੇਕ ਪੰਜਾਬ ਵੱਲ ਨੂੰ ਵੀ ਚੱਲਦਾ ਨਜ਼ਰ ਆ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਵੀ ਇਸ ਮਾਮਲੇ ਨੂੰ ਲੈ ਕੇ ਰਾਜਨੀਤੀ ਹੋਣੀ ਸ਼ੁਰੂ ਹੋ ਗਈ। ਜੇ ਸੁਖਬੀਰ ਸਿੰਘ ਬਾਦਲ ਅੱਜ ਉਹਨਾਂ ਦੇ ਘਰ ਜਾ ਰਹੇ ਨੇ ਤਾਂ ਫਿਰ ਇਹਦਾ ਮਤਲਬ ਇਹ ਆ ਕਿ ਪੰਜਾਬ ਦੇ ਵਿੱਚ ਵੀ ਇਹਦਾ ਅਸਰ ਦੇਖਣ ਨੂੰ ਜ਼ਰੂਰ ਮਿਲੇਗਾ। ਜੀ
ਇਸ ਤਰ੍ਹਾਂ ਹੈ ਪਰਮਿੰਦਰ ਜੀ ਕਿ ਪਹਿਲੀ ਗੱਲ ਤੇ ਇਹ ਹੈ ਕਿ ਕੀ ਆਪਾਂ ਅਜੇ ਭਾਰਤ ਵਿੱਚ ਦਲਿਤ ਸਮੁਦਾਇ ਨੂੰ, ਆਦੀਵਾਸੀਆਂ ਨੂੰ ਆਜ਼ਾਦ ਮੰਨਦੇ ਹਾਂ ਆਜ਼ਾਦੀ ਤੋਂ ਬਾਅਦ, ਜਾਂ ਅਜੇ ਵੀ ਉਹਨਾਂ ਨੂੰ ਗੁਲਾਮ ਮੰਨਦੇ ਹਾਂ?
ਜੀ
ਜੇ ਅਸੀਂ ਉਹਨਾਂ ਨੂੰ ਗੁਲਾਮ ਮੰਨਦੇ ਹਾਂ ਤਾਂ ਫੇਰ ਉਹਨਾਂ ਨੂੰ ਗੁਲਾਮੀ ਦਾ ਸੇਕ ਵੀ ਲੱਗ ਰਿਹਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਇਹ ਜਿਸ ਕੇਸ ਦੀ ਅੱਜ ਅਸੀਂ ਗੱਲ ਕਰ ਰਹੇ ਹਾਂ, ਪੂਰਨ ਕੁਮਾਰ ਏਡੀਜੀਪੀ ਦੀ, ਜਿਨ੍ਹਾਂ ਨੇ ਕਿ ਮਤਲਬ ਆਪਣੇ ਆਪ ਨੂੰ ਸ਼ਹੀਦ ਕਰ ਲਿਆ, ਮੈਂ ਤੇ ਕਹੂੰਗਾ ਸਾਰੇ ਇਸੇ ਤਰੀਕੇ ਨਾਲ ਮੰਨਦੇ ਆ, ਨਾ ਬਰਦਾਸ਼ਤ ਕਰਦੇ ਹੋਏ ਜੋ ਉਹਨਾਂ ਨੂੰ ਪ੍ਰਤਾੜਿਤ ਕੀਤਾ ਜਾ ਰਿਹਾ ਸੀ, ਖਾਸ ਕਰਕੇ ਪਿਛਲੇ ਪੰਜਾਂ ਸਾਲਾਂ ਤੋਂ। ਮੈਂ ਉਹਨਾਂ ਦੇ ਪਰਿਵਾਰ ਨਾਲ ਗੱਲਾਂ ਬਾਤਾਂ ਚਾਰ ਘੰਟੇ ਕਰਕੇ ਆਇਆ, ਕੱਲ੍ਹ ਵੀ ਗਿਆ ਸੀ, ਅੱਜ ਵੀ ਕਰਕੇ ਆਇਆ। ਤਾਂ ਉੱਥੇ ਜਦੋਂ ਰਾਹੁਲ ਗਾਂਧੀ ਵੀ ਵਿਜ਼ਿਟ ਕੀਤੇ, ਫਿਰ ਚਿਰਾਗ ਪਾਸਵਾਨ ਵੀ ਮੇਰੇ ਉੱਥੇ ਹੀ ਸੀਗੇ। ਅਸੀਂ ਜਦੋਂ ਉੱਥੇ ਆਏ ਆ, ਮੀਡੀਆ ਬਹੁਤ ਮਲੱਖ ਇਕੱਠੀ ਹੋਈ ਹੋਈ ਆ, ਮੀਡੀਆ ਕਾਫੀ ਜ਼ਿਆਦਾ, ਜਿਵੇਂ ਅੰਨਾ ਹਜ਼ਾਰੇ ਦੇ ਵੇਲੇ ਮੀਡੀਆ ਇਕੱਠਾ ਸੀ, ਇਸ ਵੇਲੇ ਉੱਥੇ ਇਸ ਤਰੀਕੇ ਨਾਲ ਵੱਡੇ ਪੱਧਰ ਤੇ ਮੀਡੀਆ ਘਰ ਦੇ ਸਾਹਮਣੇ ਲਗਾਤਾਰ ਖੜਾ ਆ। ਮੈਂ ਤਾਂ ਇਹ ਸੀਨ ਦੱਸ ਰਿਹਾ ਕਿ ਇਹ ਛੋਟਾ ਕੇਸ ਨਹੀਂ ਹੈ। ਪਹਿਲਾਂ ਇਹ ਗੱਲ ਸਮਝੋ ਕਿ ਇਹ ਕੇਸ ਇੰਨਾ ਤੂਲ ਕਿਉਂ ਫੜ ਗਿਆ। ਰੋਜ਼ ਜਿਹੜੇ ਆ ਦਲਿਤਾਂ ਦੇ ਰੇਪ ਹੁੰਦੇ ਆ, ਰੋਜ਼ ਦਲਿਤਾਂ ਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ, ਲਿੰਚ ਕੀਤਾ ਜਾਂਦਾ। ਆ ਚਾਰ ਦਿਨ ਪਹਿਲਾਂ ਦੀ ਗੱਲ ਹੀ ਤੇ ਹੈ ਆ ਕਿ ਸੋਲਾਂ ਸਾਲ ਦੀ ਲੜਕੀ ਲਖਨਊ ਦੇ ਵਿੱਚ ਫੜ ਕੇ ਮੋਟਰਸਾਈਕਲ ਤੇ ਉਹ ਖੜੇ ਸੀ ਸੜਕ ਦੇ ਉੱਤੇ, ਚਾਰ ਬੰਦੇ ਆ ਕੇ ਚੁੱਕ ਕੇ ਰੇਪ ਕਰਤਾ। ਇਹ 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 ਮਤਲਬ ਨੈਸ਼ਨਲ ਮੀਡੀਆ ਦੀ ਮੈਂ ਖਬਰ ਦੱਸ ਰਿਹਾ, ਐਵੇਂ ਸੁਣੀਆਂ ਸੁਣਾਈਆਂ ਸੋਸ਼ਲ ਮੀਡੀਆ ਦੀਆਂ ਖਬਰਾਂ ਨਹੀਂ।
ਹੂੰ ਜੀ
ਬਹਾਦਰਗੜ੍ਹ ਦੇ ਵਿੱਚ ਇੱਕ ਗਰੀਬ ਮੁੰਡੇ ਨੇ, ਪੱਚੀ ਸਾਲਾਂ ਦੇ ਨੇ, ਪ੍ਰਾਈਵੇਟ ਪਾਣੀ ਦੇ ਟੈਂਕਰ ਚੋਂ ਪਾਣੀ ਪੀ ਲਿਆ, ਉਹਨੂੰ ਕੁੱਟ-ਕੁੱਟ ਕੇ ਮਾਰਤਾ। ਇਹ ਤੁਹਾਡੇ ਦੇਸ਼ ਦੀ ਦਸ਼ਾ ਦੀ ਹੈ ਹਾਲਤ।
ਜੀ
ਇਹ ਪਰਿਵਾਰ ਦੋਵੇਂ ਹੀ ਇੰਜ ਨਹੀਂ, ਕੁੜੀ ਵੱਲੋਂ ਵੀ, ਅਮਨੀਤ ਵੱਲੋਂ ਵੀ, ਜਿਹੜੀ ਪੰਜਾਬੀ ਆਈਏਐਸ ਹੈਗੀ ਆ ਉਹਦੇ ਵੱਲੋਂ ਵੀ, ਔਰ ਇਹ ਆਈਏਐਸ ਦਾ ਅਮਿਤ ਰਤਨ ਭਰਾ ਆ ਜਿਹੜਾ ਐਮਐਲਏ ਆ ਆਮ ਆਦਮੀ ਪਾਰਟੀ ਦਾ।
ਜੀ ਜੀ
ਇਹ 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 ਤੇ ਉਹਨਾਂ ਦੀ ਆਪਣੀ ਜਿਹੜੀ ਅਮਿਤ ਰਤਨ ਆ, ਉਹਦੀ ਆਪਣੀ ਵਾਈਫ ਦਿੱਲੀ ਦੇ ਵਿੱਚ ਆਈਜੀ ਹੈਗੀ ਆ। ਔਰ ਇਹ ਖੁਦ ਦੇਖੋ ਤੁਸੀਂ ਏਡੀਜੀਪੀ ਸੀਗੇ, ਔਰ ਤਿੰਨ ਭਰਾ ਹੈਗੇ ਆ ਪੂਰਨ ਕੁਮਾਰ ਹੁਣੀ, ਜਿਹੜੇ ਤਿੰਨੇ ਬਹੁਤ ਵੱਡੀਆਂ ਪੋਜੀਸ਼ਨ ਦੇ ਉੱਤੇ ਆ।
ਦਿਲਬਾਗ ਸਿੰਘ ਵਿਰਕ ਸਾਹਿਬ ਅਕਾਲੀ ਦਲ ਤੋਂ ਸਾਡੇ ਨਾਲ ਜੁੜੇ ਨੇ। ਵਿਰਕ ਸਾਹਿਬ, ਮੇਰਾ ਸਵਾਲ ਤੁਹਾਨੂੰ ਇਹ ਆ ਕਿ ਸੁਖਬੀਰ ਸਿੰਘ ਬਾਦਲ ਅੱਜ ਪਰਿਵਾਰ ਨੂੰ ਮਿਲਣ ਜਾ ਰਹੇ ਨੇ, ਕੀ ਲੱਗਦਾ ਪੰਜਾਬ ਦੇ ਵਿੱਚ ਇੱਕ ਵੱਡੇ ਪੱਧਰ ਦੇ ਉੱਤੇ ਦਲਿਤ ਭਾਈਚਾਰਾ ਔਰ ਪੰਜਾਬ ਦੀ ਰਾਜਨੀਤੀ ਵਿੱਚ ਅਹਿਮ ਰੋਲ ਅਦਾ ਕਰਦਾ, ਕੀ ਲੱਗਦਾ ਕਿ ਇਹਦਾ ਸੇਕ ਪੰਜਾਬ ਤੱਕ ਵੀ ਪਹੁੰਚ ਸਕਦਾ?
ਅਹ ਵੇਖੋ ਬਰਿਆਣਾ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਇਹ ਘਟਨਾ ਵਾਪਰੀ ਹੈ ਅਨੂਪ ਕੁਮਾਰ ਜੀ ਵਾਲੀ, ਇਹ ਬੜੀ ਦੁਖਦਾਈ ਹੈ, ਕਿਉਂਕਿ ਇੱਕ ਜਿਵੇਂ ਪ੍ਰੋਫੈਸਰ ਸਾਹਿਬ ਮੇਰੇ ਤੋਂ ਪਹਿਲਾਂ ਦੱਸ ਰਹੇ ਸਨ ਕਿ ਕਿਵੇਂ ਉਹ ਇੱਕ ਛੋਟੇ ਪਰਿਵਾਰ, ਜਿਹਨੂੰ ਅਸੀਂ ਦਲਿਤਾਂ ਨੂੰ ਛੋਟਾ ਹੀ ਆਮ ਤੌਰ ਤੇ ਕਹਿ ਦਿੰਦੇ ਹਾਂ, ਚਾਹੇ ਕਿ ਉਹ ਮਾਨਸਿਕ ਤੌਰ ਤੇ ਜਾਂ ਪੜ੍ਹਾਈ ਦੇ ਖੇਤਰ ਵਿੱਚ ਸਭ ਤੋਂ ਸਭ ਅੱਗੇ ਨੇ, ਪਰ ਜਿਹੜਾ ਕੁਝ ਸਾਡੇ ਦੇਸ਼ ਦਾ ਇੱਕ ਵਿਵਸਥਾ ਬਣ ਚੁੱਕੀ ਹੈ, ਉਸ ਦੇਸ਼ ਦੀ ਵਿਵਸਥਾ ਦੇ ਮੁਤਾਬਕ ਅਸੀਂ ਉਹਨਾਂ ਨੂੰ ਕਹਿ ਦਿੰਦੇ ਹਾਂ ਕਿ ਇਹ ਦਲਿਤ ਨੇ, ਤੇ ਉਹ ਦਲਿਤ ਦੇ ਵਿੱਚ ਪਰਿਵਾਰ ਦੇ ਵਿੱਚੋਂ ਉੱਠ ਕੇ ਉਸ ਪਰਿਵਾਰ ਨੇ ਕਿੱਡੀ ਵੱਡੀ ਤਰੱਕੀ ਕੀਤੀ ਹੈ, ਕਿੰਨੇ ਵੱਡੇ ਅਹੁਦੇ ਤੇ ਪਹੁੰਚੇ ਹੈ।
ਜੀ ਜੀ ਹੂੰ
ਔਰ ਜੋ ਵੀ ਮੈਂ ਅਖਬਾਰ ਦੇ ਵਿੱਚ ਵੀ ਪੜ੍ਹ ਰਿਹਾ ਸਾਂ, ਮੈਂ ਪ੍ਰੋਫੈਸਰ ਸਾਹਿਬ ਦੀਆਂ ਗੱਲਾਂ ਵੀ ਸੁਣੀਆਂ ਵੀ ਕਿਵੇਂ ਉਹਨਾਂ ਨੂੰ ਇੱਕ ਦਲਿਤ ਹੋਣ ਦੇ ਨਾਂ ਤੇ ਟੌਰਚਰ ਕੀਤਾ ਜਾ ਰਿਹਾ ਸੀ ਵਾਰ-ਵਾਰ, ਛੁੱਟੀਆਂ ਦੇਣ ਤੱਕ ਤੋਂ ਲੈ ਕੇ ਹਰ ਗੱਲ ਦੇ ਵਿੱਚ ਉਹਨਾਂ ਨੂੰ ਨੀਵਾਂ ਵਿਖਾਇਆ ਜਾ ਰਿਹਾ ਸੀ।
ਜੀ ਜੀ
ਤੇ ਉਹਨਾਂ ਨੇ ਬਕਾਇਦਾ ਜਿਹੜਾ ਆਪਦੇ ਸੁਸਾਈਡ ਨੋਟ ਦੇ ਵਿੱਚ ਸਾਰੇ ਹੀ ਸੀਨੀਅਰ ਅਧਿਕਾਰੀਆਂ ਦੇ ਨਾਂ ਲਿਖੇ ਆ। ਇਹ ਕੋਈ ਗੱਲ ਛੋਟੀ ਜਿਹੀ ਨਹੀਂ, ਬਹੁਤ ਵੱਡੀ ਗੱਲ ਹੈ ਕਿ ਉਹਨਾਂ ਦੀਆਂ ਇਲੈਕਸ਼ਨ ਵੇਲੇ ਕਿੱਥੇ-ਕਿੱਥੇ ਤਬਾਦਲੇ ਹੋਏ, ਉਹਨਾਂ ਨੇ ਮੁੱਖ ਮੰਤਰੀ ਤੱਕ ਨੂੰ ਚਿੱਠੀਆਂ ਵੀ ਪਾਈਆਂ ਮੁੱਖ ਮੰਤਰੀ। ਪਰ ਇੱਥੇ ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਹਰਿਆਣਾ ਜਿਹੜੀ ਗਵਰਨਮੈਂਟ ਹੈ, ਪਤਾ ਤਾਂ ਸਭ ਨੂੰ ਹੁੰਦਾ ਹੈ, ਨਿੱਕੀ ਨਿੱਕੀ ਗੱਲ ਦੀ ਜਿਹੜੀ ਜਾਣਕਾਰੀ ਹੈ ਉਹ ਮੰਤਰੀ ਤੱਕ ਪਹੁੰਚਦੀ ਹੈ ਕਿ ਸਾਡੇ ਕਿਹੜੇ ਕਿਹੜੇ ਅਧਿਕਾਰੀ ਕਿਸ ਤਰ੍ਹਾਂ ਦਾ ਵਰਤਾਓ ਆਪਸ ਵਿੱਚ ਕਰ ਰਹੇ ਹੈ। ਇਸ ਗੱਲ ਦੀ ਮੁੱਖ ਮੰਤਰੀ ਨੇ ਬਿਆਨ ਕਿਉਂ ਨਹੀਂ ਲਿਆ? ਪਹਿਲਾਂ ਇਸ ਗੱਲ ਦਾ ਉਹਨਾਂ ਨੇ ਕਿਉਂ ਨਹੀਂ ਨਿਰਣੇ ਲਿਆ ਜਾਂ ਇਹਨਾਂ ਅਧਿਕਾਰੀਆਂ ਦੇ ਉੱਤੇ ਕਿਉਂ ਨਹੀਂ ਜਿਹੜੀ ਹੈਗੀ ਹੈ ਨਕੇਲ ਕੱਸੀ ਕਿ ਜਿਹੜੇ ਉਹਨੂੰ ਪਰੇਸ਼ਾਨ ਕਰ ਰਹੇ ਸਨ?
ਜੀ
ਦੂਜੇ ਨੰਬਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਉਹਨਾਂ ਦਾ ਜਾਣਾ, ਵੇਖੋ ਕਿ ਨੈਤਿਕਤਾ ਸਾਡੀ ਬੜੀ ਵੱਡੀ ਹੈ, ਇਨਸਾਨੀਅਤ ਹੈ ਕਿ ਇੱਕ ਏਡੇ ਵੱਡੇ ਅਧਿਕਾਰੀ ਵੱਲੋਂ ਏਡਾ ਵੱਡਾ ਜਿਹੜਾ ਖੌਫਨਾਕ ਕਦਮ ਆਪ ਚੁੱਕ ਲਿਆ ਤੇ ਉਹਦੇ ਤੇ ਜਾ ਕੇ ਪਰਿਵਾਰ ਨੂੰ ਹੌਸਲਾ ਅਫਜ਼ਾਈ ਕਰਨੀ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ, ਉਹਨਾਂ ਦੀ ਇੱਕ ਵੱਡੀ ਜ਼ਿੰਮੇਵਾਰੀ ਵੀ ਬਣਦੀ ਹੈ।
ਜੀ
ਸੋ ਉਸ ਜ਼ਿੰਮੇਵਾਰੀ ਤਹਿਤ ਉਹ ਗਏ ਨੇ। ਪਰ ਜਿਹੜੀ ਤੁਸੀਂ ਇਹ ਗੱਲ ਕੀਤੀ ਹੈ ਕਿ ਉਹਦਾ ਸੇਕ ਜਿਹੜਾ ਪੰਜਾਬ ਤੇ ਹੈ, ਇਹ ਕੁਦਰਤੀ ਗੱਲ ਹੈ, ਹੋਵੇਗਾ, ਕਿਉਂਕਿ ਪੰਜਾਬ ਦੇ ਵਿੱਚ ਵੀ ਸਾਡੇ ਜਿਹੜੇ ਲੋਕ ਨੇ ਉਹ ਇਨਸਾਨੀਅਤ ਨੂੰ ਬਹੁਤ ਵੱਡਾ ਪਿਆਰ ਕਰਦੇ ਆ। ਚਲੋ ਦੂਸਰੀ ਜਿਹੜੇ ਵਰਗਾਂ ਦੀ ਗੱਲ ਜੇ ਅਲੱਗ ਹੈ ਵੀ ਕਿਹੜਾ ਕਿਹੜੇ ਵਰਗ 'ਚ ਕੰਮ ਕਰ ਰਿਹਾ, ਕਿਹੜੇ 'ਚ ਨਹੀਂ, ਪਰ ਇਨਸਾਨੀਅਤ ਤੌਰ ਤੇ ਸਾਰੇ ਇਸ ਗੱਲ ਦਾ ਦੁੱਖ ਮਹਿਸੂਸ ਕਰ ਰਹੇ ਆ, ਪਾਰਟੀ ਬਾਈ ਤੋਂ ਉੱਪਰ ਉੱਠ ਕੇ ਮਹਿਸੂਸ ਕਰ ਰਹੇ ਆ ਕਿ ਏਡੇ ਵੱਡੇ ਅਧਿਕਾਰੀ ਨੇ ਜੇ ਕਿਸੇ ਇਸ ਤਰੀਕੇ ਦਾ ਆਪਣੇ ਆਪ ਵਿੱਚ ਕਦਮ ਚੁੱਕਿਆ ਤੇ ਉਹ ਸਰਕਾਰ ਦੀ ਆਪਣੀ ਵਿਵਸਥਾ ਕੀ ਹੋਵੇਗੀ ਤੇ ਜਿਹੜੀਆਂ ਇਹ ਸਰਕਾਰਾਂ ਨੇ ਜਾਂ ਜਿਹੜੀਆਂ ਇਹ ਪਾਰਟੀਆਂ ਨੇ ਉਹ ਆਮ ਇਨਸਾਨ ਬਾਰੇ ਕੀ ਸੋਚਦੀਆਂ ਹੋਣਗੀਆਂ ਤੇ ਕਿਸ ਤਰੀਕੇ ਨਾਲ ਲੋਕਾਂ ਨੂੰ ਮਜਬੂਰ ਕਰਦੀਆਂ ਹੋਣਗੀਆਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਸੋ ਇਹ ਗੱਲਾਂ ਆਪਾਂ ਆਮ ਵੇਖਣ ਨੂੰ ਵੀ ਆਪਾਂ ਨੂੰ ਮਿਲ ਰਹੀਆਂ ਨੇ।
ਠੀਕ ਆ। ਆਪਣੇ ਸਿੱਖਾਂ ਵਾਲਾ ਸਾਹਿਬ, ਅੱਜ ਰਾਹੁਲ ਗਾਂਧੀ ਇੱਥੇ ਪਹੁੰਚੇ ਨੇ, ਹਾਲਾਂਕਿ ਕਾਂਗਰਸ ਦਾ ਤੇ ਦਲਿਤ ਸਮਾਜ ਦੀ ਨੇੜਤਾ ਪਹਿਲਾਂ ਤੋਂ ਰਹੀ ਆ। ਕੀ ਲੱਗਦਾ ਕਿ ਰਾਹੁਲ ਗਾਂਧੀ ਦਾ ਆਉਣਾ ਕਿੱਧਰ ਨੂੰ ਸੰਕੇਤ ਕਰ ਰਿਹਾ? ਵਜ੍ਹਾ ਕੀ ਰਹੀ ਕਿ ਰਾਹੁਲ ਗਾਂਧੀ ਅੱਜ ਉਹਨਾਂ ਦੇ ਘਰ ਪਹੁੰਚੇ ਨੇ?
ਬਰਿਆਣਾ ਸਾਹਿਬ ਜੀ, ਜਿਹੜਾ ਸਾਡਾ ਲੋਕਤੰਤਰ ਹੈ, ਜਦੋਂ ਉੱਨੀ ਸੌ ਸੰਤਾਲੀ ਤੋਂ ਬਾਅਦ ਸਾਡਾ ਦੇਸ਼ ਆਜ਼ਾਦ ਹੋਇਆ, ਸੰਵਿਧਾਨ ਲਾਗੂ ਹੋਇਆ ਉੱਨੀ ਸੌ ਬਵੰਜਾ ਚ, ਉੱਨੀ ਸੌ ਪੰਜਾਹ ਚ, ਤਾਂ ਉਸ ਤੋਂ ਬਾਅਦ ਬਰਾਬਰੀ ਦਾ ਅਧਿਕਾਰ ਸਾਰੇ ਨਾਗਰਿਕਾਂ ਨੂੰ ਦਿੱਤਾ ਗਿਆ, ਖਾਸ ਕਰਕੇ ਦਲਿਤ ਭਾਈਚਾਰੇ ਨੂੰ, ਔਰਤਾਂ ਨੂੰ, ਦੱਬੇ ਕੁਚਲੇ ਲੋਕਾਂ ਨੂੰ।
ਹੂੰ ਹੂੰ
ਔਰ ਉਸ ਬਰਾਬਰੀ ਦੇ ਵਿੱਚ ਮੋਰ ਓਵਰ ਰਿਜ਼ਰਵੇਸ਼ਨ ਦਿੱਤੀ ਗਈ ਜਿਹੜਾ ਦਲਿਤ ਭਾਈਚਾਰਾ ਕਿਉਂਕਿ ਬਹੁਤ ਜ਼ਿਆਦਾ ਪਛੜਿਆ ਹੋਇਆ ਸੀ। ਔਰ ਦੇਖੋ, ਕਾਂਗਰਸ ਪਾਰਟੀ ਨੇ ਐਸੇ ਹਾਲਾਤ ਪੈਦਾ ਕੀਤੇ ਬਰਾਬਰੀ ਦਾ ਅਧਿਕਾਰ ਦੇ ਕੇ ਕਿ ਇੱਕ ਸਧਾਰਨ ਪਰਿਵਾਰਾਂ ਦੇ ਵਿੱਚੋਂ, ਐਸਸੀ ਪਰਿਵਾਰਾਂ ਚੋਂ ਉੱਠ ਕੇ ਜਿਹੜਾ ਪੂਰਨ ਚੰਦ ਹੈ ਉਹ ਏਡੀਜੀਪੀ ਬਣਿਆ, ਆਈਪੀਐਸ ਬਣਿਆ, ਉਹਦੀ ਜਿਹੜੀ ਘਰਵਾਲੀ ਹੈ ਉਹ ਆਈਏਐਸ ਹੈ, ਸਭ ਤੋਂ ਵੱਡੇ ਰੁਤਬੇ ਤੇ ਪਹੁੰਚੇ। ਇਹ ਹਾਲਾਤ ਪੈਦਾ ਕੀਤੇ ਕਾਂਗਰਸ ਨੇ ਬਰਾਬਰੀ ਦਾ ਅਧਿਕਾਰ ਦੇ ਕੇ। ਪਰ ਉਸ ਤੋਂ ਬਾਅਦ ਗਿਆਰਾਂ ਸਾਲ ਤੋਂ ਜਦੋਂ ਤੋਂ ਬੀਜੇਪੀ ਦੀ ਸਰਕਾਰ ਆਈ ਹੈ, ਇਹਨਾਂ ਨੇ ਹਾਲਾਤ ਕਿਸ ਤਰ੍ਹਾਂ ਦੇ ਪੈਦਾ ਕਰਤੇ ਕਿ ਅੱਜ ਇੱਕ ਆਈਪੀਐਸ ਅਫਸਰ ਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਜਾਤੀ ਦੇ ਆਧਾਰ ਤੇ। ਇਹ ਬੜੀ ਮਤਲਬ ਦੁੱਖ ਦੀ ਗੱਲ ਹੈ, ਬੜੀ ਦੁਖਦਾਇਕ ਗੱਲ ਹੈ, ਲੋਕਤੰਤਰ ਲਈ ਬਹੁਤ ਵੱਡਾ ਖਤਰੇ ਦਾ ਸੰਕੇਤ ਹੈ। ਇਹਦੇ 'ਚ ਇਹ ਤਾਂ ਹੁਣ ਗੱਲ ਆਪਣੇ ਸਾਹਮਣੇ ਆ ਗਈ, ਹਰ ਰੋਜ਼ ਇੰਨੇ ਕੇਸ ਸਾਹਮਣੇ ਆ ਰਹੇ ਹੈ। ਸਭ ਤੋਂ ਪਹਿਲਾਂ ਇਹਨਾਂ ਨੇ ਔਨ ਯੂਨੀਵਰਸਿਟੀਆਂ ਨੂੰ ਆਪਣਾ ਇੱਕ ਟਾਰਗੇਟ ਬਣਾਇਆ ਸੀ। ਯੂਨੀਵਰਸਿਟੀ ਦੇ ਵਿੱਚ ਦਲਿਤ ਜਿਹੜੇ ਵਿਦਿਆਰਥੀ ਸੀ ਜੀ।
ਪਰ ਸਿੱਖਾਂ ਵਾਲਾ ਸਾਹਿਬ, ਮੈਂ ਪ੍ਰੋਫੈਸਰ ਮਨਜੀਤ ਸਿੰਘ ਹੋਣਾ ਨੂੰ ਵੀ ਇਹ ਸਵਾਲ ਕਰਾਂਗਾ ਕਿ ਜਿਹੜਾ ਇਲਜ਼ਾਮ ਲੱਗ ਰਹੇ ਨੇ ਏਡੀਜੀਪੀ ਜਿਹੜੇ ਮ੍ਰਿਤਕ ਨੇ ਕਿ ਉਹ ਭ੍ਰਿਸ਼ਟਾਚਾਰ ਦੇ ਉਹਨਾਂ ਤੇ ਦੋਸ਼ ਸੀਗੇ, ਪਰ ਉਹਨਾਂ ਨੂੰ ਕਿੱਦਾਂ ਦੇਖੋਗੇ ਤੁਸੀਂ?
ਨਹੀਂ, ਦੇਖੋ ਗੱਲ ਇਹ ਹੈ ਜੀ, ਇਹ ਤਾਂ ਹੁਣ ਜਦੋਂ ਗੱਲ ਪਬਲਿਕ ਡੋਮੇਨ ਦੇ ਵਿੱਚ ਆ ਗਈ, ਉਹਨਾਂ ਨੂੰ ਮਰਨ ਦੇ ਲਈ ਮਜਬੂਰ ਹੋਣਾ ਪਿਆ। ਉਸ ਤੋਂ ਬਾਅਦ ਜੇ ਕੋਈ ਇਹ ਕਹੇ ਵੀ ਇਹਦਾ ਇਹ ਭ੍ਰਿਸ਼ਟ ਸੀ, ਜਾਂ ਤਾਂ ਪਹਿਲਾਂ ਸਰਕਾਰ ਉਹਨਾਂ ਤੇ ਕੋਈ ਕਾਰਵਾਈ ਕਰਦੀ ਭ੍ਰਿਸ਼ਟਾਚਾਰ ਦੇ ਦੋਸ਼ ਲਾ ਕੇ, ਫਿਰ ਤਾਂ ਗੱਲ ਹੈ ਸੀ। ਹੁਣ ਅੱਜ ਸਰਕਾਰ ਦੇ ਉੱਤੇ ਆਵਾਜ਼ ਲੱਗ ਰਹੀ ਹੈ, ਸਰਕਾਰ ਦੀ ਬਦਨਾਮੀ ਹੋ ਰਹੀ ਹੈ, ਉਹ ਆਪਣੀ ਬਦਨਾਮੀ ਨੂੰ ਰੋਕਣ ਵਾਸਤੇ ਉਹ ਇਸ ਤਰ੍ਹਾਂ ਦੇ ਇਲਜ਼ਾਮ ਲਾ ਰਹੇ।
ਹੂੰ
ਸਰਕਾਰ ਕਿਸੇ ਬੰਦੇ ਨੂੰ ਜਾ ਕੇ ਖੜਾ ਕਰ ਸਕਦੀ ਹੈ, ਉਹ ਟੀਵੀ ਦੇ ਸਾਹਮਣੇ ਕੁਝ ਵੀ ਬੁਲਵਾ ਸਕਦੀ ਹੈ। ਛੋਟੇ ਮੁਲਾਜ਼ਮ ਹੈ, ਕੋਈ ਏਐਸਆਈ ਹੈ, ਸਬ ਇੰਸਪੈਕਟਰ ਹੈ, ਡੀਐਸਪੀ ਹੈ, ਉਹਨਾਂ ਤੋਂ ਸਰਕਾਰ ਕੋਈ ਬਿਆਨ ਪ੍ਰੈਸ਼ਰ ਕਰਕੇ ਦਵਾ ਸਕਦੀ ਹੈ, ਕੋਈ ਸ਼ੱਕ ਵਾਲੀ ਗੱਲ ਨਹੀਂ। ਔਰ ਦੂਜੀ ਗੱਲ ਜਿਹੜੀ ਹੁਣ ਆਪਾਂ ਇੱਕ ਤੁਸੀਂ ਗੱਲ ਕੀਤੀ ਸੁਖਬੀਰ ਸਿੰਘ ਕਿ ਇਹ ਵਿਰਕ ਸਾਹਿਬ ਕਹਿ ਕੇ ਗਏ ਵੀ ਇਹ ਜੀ ਅਕਾਲੀ ਦਲ ਹੈ, ਉਹ ਦਲਿਤਾਂ ਨੂੰ ਅਸੀਂ ਦਿੰਦੇ ਆ, ਮਾਨਤਾ ਦਿੰਦੇ ਆ।
ਠੀਕ ਆ,
ਵਿਰਕ ਸਾਹਿਬ, ਤੁਹਾਡੀ ਪਾਰਟੀ ਦਾ ਆਪ ਜਗੀਰਦਾਰਾਂ ਦੀ ਪਾਰਟੀ ਹੈ। ਤੁਹਾਡੇ ਪਾਰਟੀ ਦੇ ਵਿੱਚ ਜਿਹੜੇ ਲੀਡਰ ਹੈ, ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਹੈ, ਕੈਰੋਂ ਕੈਰੋਂ ਉਹਨਾਂ ਦਾ ਪਰਿਵਾਰ ਹੈ, ਮਜੀਠੀਆ ਪਰਿਵਾਰ ਹੈ, ਸਾਰੇ ਜਗੀਰਦਾਰ ਹੈ। ਤੁਹਾਡੇ 'ਚ ਕਿਹੜੇ ਦਲਿਤ ਆ ਗਏ? ਤੁਸੀਂ ਤਾਂ ਆਪ ਜਿਹੜੇ ਸਰਦਾਰਾਂ ਨੂੰ, ਜਗੀਰਦਾਰਾਂ ਨੂੰ ਅਕਾਲੀ ਦਲ ਨੇ ਮਾਨਤਾ ਦਿੱਤੀ ਹੈ। ਇਹ ਇਕੱਲੀ ਕਾਂਗਰਸ ਪਾਰਟੀ ਹੈ ਜਿਹਨੇ ਕਦੇ ਦਲਿਤਾਂ ਦੀ ਬਾਂਹ ਫੜੀ ਹੈ ਜਾਂ ਅਸੀਂ ਆਪਣਾ ਦਲਿਤ ਮੁੱਖ ਮੰਤਰੀ ਬਣਾਇਆ ਜੀ।
ਠੀਕ ਆ ਵਿਰਕ ਸਾਹਿਬ, ਤੁਹਾ
ਸਿੱਖਾਂ ਵਾਲਾ ਸਾਹਿਬ, ਇਹ ਬਿਲਕੁਲ ਤੁਹਾਡੇ ਜਿਹੜੀ ਗੱਲ ਹੈ ਨਾ, ਇਹ ਕੋਈ ਬੇਬੁਨਿਆਦ ਹੈ ਤੁਹਾਡੀ ਕਿ ਵੇਖੋ, ਇੱਕ ਜ਼ਿਮੀਂਦਾਰ ਹੋਣਾ ਇਹ ਪੰਜਾਬ ਦੀ ਇੱਕ ਸਭਿਅਤਾ ਹੈ, ਪੰਜਾਬ ਦਾ ਬਹੁਤ ਵੱਡਾ ਇੱਕ ਰਿਸ਼ਤਾ ਹੈ ਆਪਸੀ ਭਾਈਚਾਰਕ ਸਾਂਝ ਦਾ।
ਹੂੰ
ਔਰ ਜੇ ਇਹਦੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਅਸੀਂ ਤਾਂ ਕਦੀ ਇਹ ਵਖਰੇਵਾ ਰੱਖਦੇ ਹੀ ਨਹੀਂ ਵੀ ਆਹ ਦਲਿਤ ਹੈ, ਆਹ ਦੂਸਰਾ ਹੈ, ਕਦੀ ਇਸ ਤਰ੍ਹਾਂ ਦੀ ਸੋਚ ਹੋਈ ਨਹੀਂ। ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਬਹੁਤ ਵੱਡੇ ਵੱਡੇ ਆਗੂ ਪੈਦਾ ਹੋਏ ਹੈ ਜਿਨ੍ਹਾਂ ਨੇ ਬਹੁਤ ਵੱਡੀਆਂ, ਇੱਥੇ ਚਰਨਜੀਤ ਸਿੰਘ ਅਟਵਾਲ ਵਰਗੇ ਏਡੇ ਵੱਡੇ ਆਗੂ ਜਿਨ੍ਹਾਂ ਨੂੰ ਡਿਪਟੀ ਸਪੀਕਰ ਬਣਾਇਆ ਲੋਕ ਸਭਾ ਦਾ ਸ਼੍ਰੋਮਣੀ ਅਕਾਲੀ ਦਲ ਨੇ, ਹੋਰ ਬੜੇ ਬੜੇ ਵੱਡੇ ਅਹੁਦਿਆਂ ਅਹੁਦੇਦਾਰਾਂ ਨੂੰ ਮਾਣ ਸਨਮਾਨ ਦਿੱਤਾ। ਇਹ ਨਹੀਂ ਅਸੀਂ ਕਿਹਾ ਜਾ ਸਕਦੇ ਵੀ ਅਸੀਂ ਦਲਿਤਾਂ ਦੇ ਨਾਲ ਕੋਈ ਵਿਤਕਰਾ ਕਰਦੇ ਸੀ, ਸਿਰਫ ਜੱਟਾਂ ਦੀ ਇੱਕ ਪਾਰਟੀ ਹੈ।
ਪੁਰਾਣੇ
ਮੇਰੀ ਬੇਨਤੀ ਕਿ ਸੁਣੋ, ਇਹ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਫੱਬਦੀਆਂ।
ਹਜ਼ਾਰ
ਤੁਹਾਡੇ ਵੀ, ਤੁਹਾਡੀ ਕਾਂਗਰਸ ਵੱਲੋਂ ਵੀ, ਤੁਹਾਡੀ ਕਾਂਗਰਸ ਵੱਲੋਂ ਵੀ, ਤੁਹਾਡੀ ਕਾਂਗਰਸ ਵੱਲੋਂ ਵੀ ਬੇਅੰਤ ਸਿੰਘ ਦੇ ਕਤਲ ਤੋਂ ਬਾਅਦ ਸਾਰੇ ਜੱਟ ਮੁੱਖ ਮੰਤਰੀ ਦਿੱਤੇ ਗਏ ਆ।
ਹੋ ਰਿਹਾ।
ਤੁਹਾਡੇ ਤੁਹਾਡੀ ਬੇਅੰਤ ਸਿੰਘ ਦੇ ਕਤਲ ਤੋਂ ਬਾਅਦ ਤੁਹਾਡੇ ਜਿਹੜੇ ਮੁੱਖ ਮੰਤਰੀ ਆਏ, ਉਹ ਵੀ ਸਾਰੇ ਜੱਟ ਹੀ ਆਏ ਆ। ਹਰਚਰਨ ਸਿੰਘ ਬਰਾੜ ਆਇਆ, ਕੈਪਟਨ ਅਮਰਿੰਦਰ ਸਿੰਘ ਆਇਆ। ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਸ਼ੋਭਾ ਦਿੰਦੀਆਂ ਜਿਹੜੀਆਂ ਆਪਾਂ ਕਰ ਰਹੇ ਹਾਂ। ਅੱਜ ਤੁਹਾਡੀ ਕਾਂਗਰਸ ਦਾ ਪ੍ਰਧਾਨ ਵੀ ਇੱਥੇ ਜੱਟ ਹੈ।
ਠੀਕ ਆ, ਠੀਕ ਆ, ਠੀਕ ਆ,
ਇਹ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਵੇਖੋ, ਇੱਕ ਇੱਕ ਸਾਡੀ ਸਾਡੀ ਸਭਿਅਤਾ ਹੈ।
ਬੀਜੇਪੀ ਨਾਲ ਸਰਕਾਰ ਚਲਾਈ ਉਹਨਾਂ ਦੇ ਨਾਲ ਪੱਚੀ ਸਾਲ ਰਲ ਕੇ।
ਤੁਹਾਡੀ ਤੁਹਾਡੀ ਆਵਾਜ਼ ਨਹੀਂ ਮੈਨੂੰ ਸਾਫ਼ ਸੁਣਾਈ ਦੇ ਰਹੀ ਸਿੱਖਾਂ ਵਾਲਾ ਸਾਹਿਬ।
ਠੀਕ ਆ। ਆਪਣੇ ਸਿੱਖਾਂ ਵਾਲਾ ਸਾਹਿਬ, ਮੈਂ ਦੁਬਾਰਾ ਆਉਣਾ। ਪ੍ਰੋਫੈਸਰ ਮਨਜੀਤ ਸਿੰਘ, ਮੇਰਾ ਸਵਾਲ ਇਹ ਆ ਕਿ ਜਿਹੜੇ ਦੋਸ਼ ਲੱਗ ਰਹੇ ਨੇ, ਇਲਜ਼ਾਮ ਲੱਗ ਰਹੇ ਨੇ ਆਪਣੇ ਏਡੀਜੀਪੀ ਸਾਹਿਬ ਤੇ, ਔਰ ਉਸ ਮਾਮਲੇ ਦੇ ਵਿੱਚ ਅੱਜ ਇੱਕ ਏਐਸਆਈ ਨੇ ਸੁਸਾਈਡ ਕੀਤੀ ਆ, ਉਹਨਾਂ ਨੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਲਗਾਏ ਇਹਨਾਂ ਏਡੀਜੀਪੀ ਜਿਹੜੇ ਇਸ ਦੁਨੀਆ ਦੇ ਵਿੱਚ ਨਹੀਂ ਆ, ਕੀ ਲੱਗਦਾ ਕਿ ਉਸ ਦੇ ਵਿੱਚ ਐਸਸੀ ਵਾਲਾ ਇਫੈਕਟ ਭਾਰੂ ਹੁੰਦਾ ਆ? ਔਰ ਸਾਫ਼ ਤੌਰ ਦੇ ਉੱਤੇ ਇਹ ਵੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਰਹੀ ਕਿ ਇਦਾਂ ਦੀਆਂ ਕਈ ਜਾਂਚ ਚੱਲ ਰਹੀਆਂ ਸੀ।
ਮੇਰੀ ਬੇਨਤੀ ਇਹ ਹੈਗੀ ਹੈ ਕਿ ਤੁਸੀਂ ਇਹ ਦੇਖੋ ਕਿ ਉਹਨਾਂ ਦਾ ਇੱਕ ਬਾਡੀਗਾਰਡ, ਪਹਿਲਾਂ ਉਹ ਕੋਸ਼ਿਸ਼ ਕੀਤੀ ਗਈ, ਉਸ ਬਾਡੀਗਾਰਡ ਦੇ ਅਗੇਂਸਟ ਕਿਸੇ ਵੱਲੋਂ ਕੰਪਲੇਂਟ ਕਿ ਜਿਹੜਾ ਇਹ ਏਡੀਜੀਪੀ ਆ ਤਿੰਨ ਸਾਢੇ ਤਿੰਨ ਲੱਖ ਰੁਪਈਆ ਬਾਡੀਗਾਰਡ ਰਾਹੀਂ ਮੰਗ ਰਿਹਾ। ਇਹ ਪਹਿਲਾਂ ਸ਼ੁਰੂ ਆਇਆ, ਉਹ ਬੰਦੇ ਨੇ ਮੂੰਹ ਬੰਨ ਕੇ ਆਪਣਾ ਸ਼ੁਰੂ ਕਰ ਦਿੱਤਾ।
ਹੂੰ
ਹੁਣ ਮੈਨੂੰ ਏਐਸਆਈ ਦੀ ਖਬਰ ਤੇ ਮੈਂ ਤੁਹਾਡੇ ਕੋਲ ਸੁਣ ਰਿਹਾ, ਮੈਂ ਨਹੀਂ ਕਿਤੇ ਸੁਣੀ ਹੈ। ਜੇ ਕੁਝ ਹੋ ਰਿਹਾ, ਇਹਦਾ ਮਤਲਬ ਕਿ ਸਟੇਟ ਜਿਹੜੀ ਆ, ਕੇਂਦਰੀ ਸਰਕਾਰ ਏਡੀ ਬੈਕ ਫੁੱਟ ਤੇ, ਤੁਹਾਨੂੰ ਪਤਾ ਇਹ ਆਈਪੀਐਸ ਅਫਸਰ ਆ, ਇਹਦੇ ਚ ਕੇਂਦਰ ਦੀ ਹੋਮ ਮਿਨਿਸਟਰੀ ਵੀ ਇਨਵੋਲਵਡ ਆ, ਆਈਏਐਸਾਂ ਚ ਕੇਂਦਰ ਦੀ ਹੋਮ ਮਿਨਿਸਟਰੀ ਇਨਵੋਲਵਡ ਆ।
ਠੀਕ ਹੈ। ਹੂੰ
ਪਾਣੀਪਤ ਦੀ ਜਿਹੜੀ ਰੈਲੀ ਰੱਖੀ ਹੋਈ ਸੀਗੀ ਪ੍ਰਧਾਨ ਮੰਤਰੀ ਦੀ, ਉਹ ਕੈਂਸਲ ਕਰਨੀ ਪਈ ਆ। ਇਹ ਇਸੇ ਤਰੀਕੇ ਨਾਲ ਸੈਣੀ ਦੀ ਕੋਈ ਇਸ ਤਰ੍ਹਾਂ ਇਕੱਠ ਵੱਠ ਰੱਖਿਆ ਸੀਗਾ ਸਾਊਥ ਹਰਿਆਣੇ ਦੇ ਵਿੱਚ, ਉਹ ਉੱਥੇ ਕੈਂਸਲ ਕਰਨਾ ਪਿਆ। ਕੇਂਦਰੀ ਸਰਕਾਰ ਬਿਹਾਰ ਦੀਆਂ ਚੋਣਾਂ ਉਧਰੋਂ ਆਈਆਂ, ਬੜੀ ਘਬਰਾਈ ਹੋਈ ਆ ਕਿ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ, ਉਹ ਸਰਕਾਰਾਂ ਤੇ ਦਸ ਬੰਦੇ ਵੀ ਮਰਵਾ ਦੇਣਗੀਆਂ। ਇਹ ਤੇ ਇੱਥੇ ਤੇ ਜੋ ਹਾਲਤ ਆ, ਮੈਂ ਨਹੀਂ ਇਹ ਗੱਲ ਮੰਨਦਾ। ਮੈਂ ਉਹ ਪਰਿਵਾਰ ਦੀਆਂ ਜਿੰਨੀਆਂ ਕੁ ਗੱਲਾਂ ਸੁਣ ਕੇ ਆਇਆ ਕਿ ਇਹ ਬੰਦੇ ਇਹ ਕੰਮ ਕਰਦੇ ਹੋਣਗੇ, ਕਿਉਂਕਿ ਪੂਰੇ ਤਿੰਨ ਭਰਾ ਆ, ਤਿੰਨੇ ਭਰਾ ਚੰਗੀਆਂ ਪੋਜੀਸ਼ਨ ਦੇ ਉੱਤੇ ਆ, ਪੜ੍ਹੇ ਲਿਖੇ ਆ, ਬੜਾ ਉਹਨਾਂ ਦਾ ਆਪਣਾ ਰੈਪੂਟੇਸ਼ਨ ਆ।
ਹੂੰ
ਚੰਦਰ ਬਾਬੂ ਨਾਇਡੂ ਤੱਕ ਦੇ ਇਹਨਾਂ ਨੂੰ ਫੋਨ ਆਇਆ ਕਿ ਜੇ ਕੋਈ ਇਹੋ ਜਿਹੀ ਗੱਲ ਹੋਈ ਸਾਨੂੰ ਦੱਸਿਓ, ਕਿਉਂਕਿ ਉਹ ਹੈਦਰਾਬਾਦ ਦੇ ਆ। ਕਹਿਣ ਦਾ ਪੁਰਾਣੇ ਹੈਦਰਾਬਾਦ, ਮੇਰਾ ਮਤਲਬ ਕਹਿਣ ਦਾ ਕਿ ਸਰਕਾਰ ਹੁਣ ਇਹਦੇ ਚੋਂ ਨਿਕਲਣ ਲਈ ਕੁਝ ਵੀ ਕਰੂਗੀ, ਪਰ ਕੀ ਨਹੀਂ ਕਰਨਾ ਚਾਹੁੰਦੀ ਪਈ।
ਹੂੰ
ਤੁਸੀਂ ਉਹਨਾਂ ਦੀ ਮੰਗ ਕੀ ਆ? ਮੰਗ ਤੇ ਕੁਝ ਵੀ ਨਹੀਂ ਹੈ। ਮੰਗ ਉਹ ਕਹਿ ਰਹੇ ਆ ਕਿ ਐਸਸੀ ਐਸਟੀ ਐਕਟ ਦੇ ਤਹਿਤ ਤੁਸੀਂ ਐਫ ਆਈ ਆਰ ਦਰਜ ਕਰੋ। ਪਹਿਲੇ ਦਿਨ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ, ਉਹਦੇ ਵਿੱਚ ਤੁਸੀਂ ਇਹਨਾਂ ਨੇ ਬਿਲਕੁਲ ਕਿਸੇ ਦਾ ਨਾਂ ਹੀ ਨਹੀਂ ਲਿਖਿਆ।
ਫੇਰ ਜਦੋਂ ਉਹ ਸਾਰੀ ਉਹਨਾਂ ਦੇ ਵਾਈਫ ਬਾਹਰੋਂ ਆਏ, ਉਹਨਾਂ ਨੇ ਰੌਲਾ ਰਪਾਇਆ, ਬੰਦਿਆਂ ਦੇ ਨਾਂ ਦੱਸੇ।
ਹੂੰ
ਹੁਣ ਅਜੇ ਵੀ ਇਸ ਗੱਲ ਦਾ ਕਲੀਅਰ ਨਹੀਂ ਕਿ ਜਿਹੜਾ ਕਾਲਮ ਸੱਤ ਐਫ ਆਈ ਆਰ ਦੇ ਵਿੱਚ ਹੁੰਦਾ, ਉਹਦੇ ਵਿੱਚ ਡੀਜੀਪੀ ਕਪੂਰ ਔਰ ਜਿਹੜਾ ਐਸਪੀ ਹੈਗੇ ਰੋਹਤਕ ਦੇ, ਉਹਨਾਂ ਦਾ ਨਾਂ ਜਿਹੜਾ ਨਰਿੰਦਰ ਹੋਣਾ ਦਾ ਲਿਖਿਆ ਕਿ ਨਹੀਂ ਲਿਖਿਆ। ਘੱਟੋ ਘੱਟ ਤੁਹਾਨੂੰ ਨਾਂ ਲਿਖਣ ਚ ਕੀ ਆ?
ਹੂੰ
ਉਹ ਕਹਿੰਦੇ ਕਿ ਇਹਨਾਂ ਦਾ ਨਾਂ ਪਾਓ ਤੇ ਇਹਨਾਂ ਨੂੰ ਇੱਕ ਵਾਰੀ ਅਰੈਸਟ ਕਰੋ, ਅਸੀਂ ਸਾਰਾ ਕੁਝ ਸਾਡੇ ਲਈ ਬਾਕੀ ਇਨਸਾਫ ਜਿਹੜਾ ਉਹ ਵੇਖੀ ਜਾਊ।
ਭਾ ਮੈਂ ਖੁਰਾਣਾ ਸਾਹਿਬ, ਮੇਰਾ ਸਵਾਲ ਇਹ ਆ ਕਿ ਜਿਸ ਤਰੀਕੇ ਨਾਲ ਤੁਸੀਂ ਸਰਕਾਰ ਤੇ ਸਵਾਲ ਚੁੱਕ ਰਹੇ ਆ, ਹਰਿਆਣਾ ਦੇ ਵਿੱਚ ਭਾਜਪਾ ਸਰਕਾਰ ਆ, ਕੀ ਲੱਗਦਾ ਕਿ ਭਾਜਪਾ ਵੀ ਹਮੇਸ਼ਾ ਇਸ ਗੱਲ ਦਾ ਦਾਅਵਾ ਕਰਦੀ ਰਹੀ ਆ, ਕਈ ਉਹਨਾਂ ਦੇ ਵਿੰਗ ਨੇ ਜਿਹੜੇ ਦਲਿਤ ਨਾਲ ਸੰਬੰਧ ਆ ਸੰਬੰਧ ਰੱਖਦੇ ਨੇ, ਆਰਐਸਐਸ ਦੇ ਵਿੱਚ ਵੀ ਦਲਿਤਾਂ ਦਾ ਇੱਕ ਵਿੰਗ ਆ, ਤੁਹਾਨੂੰ ਲੱਗਦਾ ਕਿ ਭਾਜਪਾ ਦਲਿਤ ਵਿਰੋਧੀ ਆ ਤਾਂ ਜੋ ਅਜਿਹੀ ਘਟਨਾ ਵਾਪਰੀ ਆ, ਭਾਜਪਾ ਦਾ ਚਿਹਰਾ ਜਿਹੜਾ ਆ ਉਹ ਸਾਹਮਣੇ ਆਇਆ?
ਇਹ ਇਹਦੇ ਚ ਸੋਚਣ ਵਾਲੀ ਤੇ ਪੁੱਛਣ ਵਾਲੀ ਗੱਲ ਕਿਹੜੀ? ਜੱਗ ਜ਼ਾਹਰ ਆ, ਆਰਐਸਐਸ ਮਨੂਵਾਦੀ ਸੋਚ ਲੈ ਕੇ ਚੱਲ ਰਹੀ ਹੈ।
ਹੂੰ
ਆਰਐਸਐਸ ਤੋਂ ਬਗੈਰ ਨਾ ਪ੍ਰਧਾਨ ਮੰਤਰੀ ਤੋਂ ਲੈ ਕੇ ਥੱਲੇ ਤੱਕ ਵੱਡੇ ਤੋਂ ਵੱਡੇ ਬੀਜੇਪੀ ਦੇ ਲੀਡਰ ਇੱਕ ਕਦਮ ਨਹੀਂ ਚੁੱਕ ਸਕਦੇ। ਕਿੰਨੀਆਂ ਤਾਰੀਫਾਂ ਕੀਤੀਆਂ ਜਦੋਂ ਉਹਨਾਂ ਦੀ ਸੌਵੇਂ ਵਰ੍ਹੇਗੰਢ ਮਨਾਈ ਗਈ ਆ ਆਰਐਸਐਸ ਦੀ, ਪ੍ਰਧਾਨ ਮੰਤਰੀ ਨੇ ਕਿੰਨੇ ਗੁਣ ਗਾਇਨ ਕੀਤੇ ਆ। ਇਸ ਲਈ ਉਹ ਸਾਰੇ ਇਕੱਠੇ ਆ ਤੇ ਉਹਦੀ ਇੱਕੋ ਇੱਕ ਜਿਹੜੀ ਮਨੂਵਾਦੀ ਸੋਚ ਹੈ ਕਿ ਬ੍ਰਾਹਮਣੀਕਲ ਵਿਵਸਥਾ ਹੋਣੀ ਚਾਹੀਦੀ ਹੈ, ਹਿੰਦੂਤਵਾ ਇੱਥੇ ਹੋਣਾ ਚਾਹੀਦਾ, ਤੇ ਹਿੰਦੂ ਦਾ ਮਤਲਬ ਅਪਰ ਕਾਸਟ, ਸਵਰਨ ਜਾਤੀਆਂ।
ਹੂੰ ਹੂੰ ਹੂੰ
ਇਹਨਾਂ ਨੂੰ ਤੇ ਜਿਹੜੀ ਮਨੂਵਾਦੀ ਸੋਚ ਆ, ਬ੍ਰਾਹਮਣੀਕਲ ਸੋਚ ਆ, ਉਹਦੇ ਵਿੱਚ ਬੰਦੇ ਹੀ ਨਹੀਂ ਮੰਨਿਆ ਜਾਂਦਾ। ਚਾਰ ਵਰਨਾ ਆ ਤੇ ਵਰਨਾ ਤੋਂ ਬਾਹਰ ਆ ਜਿਨ੍ਹਾਂ ਨੂੰ ਦਲਿਤ ਕਹਿੰਦੇ ਅਸੀਂ, ਜਾਣੀ ਉਹਨਾਂ ਨੂੰ ਆਦਮੀਆਂ ਦਾ, ਇਨਸਾਨੀਅਤ ਦਾ, ਇਹਨਾਂ ਦੇ ਰਿਚੁਅਲ ਸਟੇਟਸ ਦੇ ਵਿੱਚ ਕੋਈ ਵੀ ਜਗ੍ਹਾ ਨਹੀਂ ਹੈ।
ਹੂੰ
ਇਹ ਜਨੇਊ ਨਹੀਂ ਪਹਿਨ ਸਕਦੇ। ਤੁਹਾਡੇ ਸਾਹਮਣੇ ਆ ਜਿਹੜਾ, ਅੱਛਾ ਇਹ ਗੱਲ ਛੱਡ ਦਿਓ, ਗਵਾਹੀ ਦਾ ਕੀ ਚੱਕਰ ਸੀ ਭਈ? ਉਹਨੂੰ ਜੁੱਤੀ ਦਿਖਾਈ ਗਈ। ਸੀਜੇਆਈ ਸਾਡੇ ਜੁਡੀਸ਼ੀਅਲ ਸਿਸਟਮ ਦਾ, ਉਹ ਦਲਿਤ ਹੈਗਾ, ਉਹ ਤੇ ਕੱਲ ਦੀ ਗੱਲ ਹੀ ਆ, ਕੋਈ ਪੁਰਾਣੀ ਨਹੀਂ ਗੱਲ ਹੈਗੀ।
ਹੂੰ
ਆ ਸਿੱਖਾਂ ਵਾਲੇ ਦੀ ਗੱਲ ਕਹਿ ਰਹੇ ਸੀ, ਮੈਨੂੰ ਅਜੇ ਵੀ ਯਾਦ ਆ, ਪਟਨੇ ਦੇ ਵਿੱਚ ਕੋਈ ਬੁੱਤ ਨੂੰ ਇਨੈਗੂਰੇਟ ਕੀਤਾ ਕਿਹਨੇ? ਬਾਬੂ ਜਗਜੀਵਨ ਰਾਮ ਨੇ ਜੀ, ਤੁਹਾਡੇ ਮਿਨਿਸਟਰ ਸਾਹਿਬਾਨ ਨੇ। ਉਸੇ ਵੇਲੇ ਪੰਡਤਾਂ ਨੇ ਆ ਕੇ ਉਹਨੂੰ ਧੋਤਾ ਪਬਲਿਕਲੀ ਪਟਨੇ ਦੇ ਵਿੱਚ। ਇਹ ਇਹ ਕਿਤੇ ਇਹ ਵਿਵਸਥਾ ਕੋਈ ਪਾਰਟੀ ਆਈ ਆ, ਐਵੇਂ ਨਹੀਂ ਕਹਿਣਾ ਚਾਹੀਦਾ ਕਿ ਫਲਾਣੇ ਫਲਾਨਿਆਂ ਨੇ ਬਹੁਤ ਦਲਿਤਾਂ ਲਈ ਕਰਤਾ, ਇੱਥੋਂ ਦਲਿਤਾਂ ਨੂੰ ਸਸ਼ਕਤ ਕਰਤਾ। ਹਾਂ, ਜਿਹੜਾ ਕਾਂਸਟੀਟਿਊਸ਼ਨ ਬਣਿਆ ਉਹਦੇ ਚ ਕਾਂਗਰਸ ਦਾ ਕੀ ਭੂਮਿਕਾ ਸੀ ਜਾਂ ਅੰਬੇਦਕਰ ਜੀ ਦੀ ਕੀ ਭੂਮਿਕਾ ਸੀ, ਉਹ ਬਣਿਆ ਜ਼ਰੂਰ ਆ, ਪਰ ਤੁਸੀਂ ਉਸ ਨੂੰ ਲਾਗੂ ਜਿੰਨੀ ਸੰਜੀਦਗੀ ਦੇ ਨਾਲ ਕਰਨਾ ਚਾਹੀਦਾ ਸੀ, ਜਿੰਨਾ ਉਹਦਾ ਅਸਰ ਧਰਾਤਲ ਤੇ ਨਜ਼ਰ ਆਉਣਾ ਚਾਹੀਦਾ ਸੀ, ਉਹ ਤੇ ਨਹੀਂ। ਇੱਥੇ ਤੇ ਆਮ ਜਨਤਾ ਜਿੰਨਾ ਦਿਨ ਸਕੂਲ ਤੇ ਬੰਦ ਪਏ ਆ, ਕਿੱਥੋਂ ਰਿਜ਼ਰਵੇਸ਼ਨ ਉਹਨਾਂ ਦੀ, ਕੀ ਕੁਝ ਬਣਨਾ?
ਹੂੰ
ਇਹ ਕਾਫੀ ਗਹਿਰਾ ਮਸਲਾ ਆ, ਬਹੁਤ ਵੱਡਾ ਕੈਂਸਰ ਤੇ ਕੋਹੜ ਆ ਜਿਹੜਾ ਜਿਹੜਾ ਸਾਡਾ ਦਲਿਤ ਦਲਿਤਾਂ ਦਾ ਇੱਥੇ ਜਿਹੜਾ ਇਹਨਾਂ ਨੇ ਉਸ ਕਿਸਮ ਦੀ ਸੋਚ ਦਾ ਕਿ ਇਹ ਜਿਹੜਾ ਦਲਿਤ ਆ ਇਹ ਇੱਕ ਅਨਟੱਚੇਬਲ। ਮੈਂ ਤੁਹਾਨੂੰ ਚੰਡੀਗੜ੍ਹ ਦੀ ਗੱਲ ਦੱਸ ਦਿੰਦਾ, ਆ ਸਾਡੇ ਘਰਾਂ ਦੇ ਵਿੱਚ ਆਉਂਦੀਆਂ ਮੇਡ ਕੰਮ ਕਰਨ, ਉਹ ਪਤਾ ਨਹੀਂ ਅਪਰ ਕਾਸਟ ਆ ਕਿ ਕੌਣ ਆ, ਪਰ ਬਹੁਤੀਆਂ ਪ੍ਰਵਾਸੀ ਆ, ਬਰਤਨ ਲੱਗ ਲੱਗ ਆ। ਇੰਨਾ ਕੋਹੜ ਪੜ੍ਹਿਆ ਲਿਖਿਆ ਲੋਕਾਂ 'ਚ ਕੋਹੜ ਆ। ਇਸ ਕਰਕੇ ਇਸ ਨੂੰ ਕਿਵੇਂ ਤੁਸੀਂ ਤੋੜਨਾ, ਉਹਦੇ ਲਈ ਬਹੁਤ ਵੱਡਾ ਜਹਾਦ, ਵੱਡੀ ਮੁਹਿੰਮ, ਔਰ ਇਸ ਗੱਲ ਦਾ ਅਸਰ ਹੋਊਗਾ।
ਠੀਕ ਆ।
ਆ ਜਿਹੜਾ ਕਰ ਰਹੇ ਆ, ਇਸ ਗੱਲ ਦਾ ਅਸਰ ਹੋਊਗਾ, ਉਹ ਸਸ਼ਕਤ ਹੋਣਗੇ, ਉਹ ਪ੍ਰਬਲ ਹੋਣਗੇ ਔਰ ਉਹਨਾਂ 'ਚ ਰਾਜਨੀਤਿਕ ਚੇਤਨਾ ਅੱਗੇ ਨਾਲੋਂ ਵੱਧ ਰਹੀ ਹੈ।
ਹੂੰ ਹੂੰ ਠੀਕ ਆ। ਆਪਣੇ ਸਿੱਖਾਂ ਵਾਲਾ ਸਾਹਿਬ, ਪ੍ਰੋਫੈਸਰ ਮਨਜੀਤ ਸਿੰਘ ਹੁਣਾਂ ਨੇ ਕਾਂਗਰਸ ਤੇ ਵੀ ਸਵਾਲ ਚੁੱਕੇ ਨੇ, ਕੀ ਲੱਗਦਾ ਕਾਂਗਰਸ ਵੀ ਸਿਰਫ ਵੋਟ ਦੀ ਰਾਜਨੀਤੀ ਲਈ ਦਲਿਤਾਂ ਨੂੰ ਇਸਤੇਮਾਲ ਕਰਦੀ ਰਹੀ, ਲੇਕਿਨ ਕੀਤਾ ਕੁਝ ਵੀ ਨਹੀਂ?
ਨਹੀਂ ਜੀ, ਦੇਖੋ, ਅਸੀਂ ਤਾਂ ਮੈਂ ਜਿਹੜਾ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਹੜੇ ਅਸੀਂ ਕੰਮ ਕੀਤੇ ਉਹ ਤਾਂ ਹੁਣ ਦਿਖ ਰਹੇ ਆ। ਅੱਜ ਜੇ ਸਾਡੇ ਰਾਸ਼ਟਰਪਤੀ ਜਿਹੜੇ ਕਿ ਆਦੀਵਾਸੀ ਸਮਾਜ ਨਾਲ ਸੰਬੰਧ ਰੱਖਦੇ ਆ, ਔਰ ਉਹ ਦਲਿਤ ਵੀ ਹੈ ਤੇ ਔਰਤ ਵੀ ਹੈ, ਇਹਨਾਂ ਦੋਨਾਂ ਦਬਲੇ ਦੱਬੇ ਕੁਚਲੇ ਜਿਹੜੀਆਂ ਸ਼੍ਰੇਣੀਆਂ ਸੀ ਉਹਨਾਂ ਨੂੰ ਜੇ ਬਰਾਬਰ ਦਾ ਅਧਿਕਾਰ ਦਵਾਇਆ। ਔਰਤਾਂ ਨੂੰ ਤਾਂ ਪਹਿਲਾਂ ਪਰਦੇ 'ਚ ਰਹਿਣਾ ਪੈਂਦਾ ਸੀ, ਔਰਤਾਂ ਨੂੰ ਤਾਂ ਸਕੂਲਾਂ ਦੇ ਵਿੱਚ ਕੁੜੀਆਂ ਨੂੰ ਕੌਣ ਪੜ੍ਹਨ ਜਾਣ ਦਿੰਦਾ ਸੀ, ਸਤੀ ਪ੍ਰਥਾ ਚੱਲ ਰਹੀ ਸੀ। ਉਹ ਸਾਰੀਆਂ ਜਿਹੜੀਆਂ ਪ੍ਰਥਾਵਾਂ, ਫਿਰ ਉਸ ਤੋਂ ਬਾਅਦ ਭਰੂਣ ਹੱਤਿਆ ਅਸੀਂ ਬੰਦ ਕਰਾਈ। ਉਸ ਤੋਂ ਬਾਅਦ ਜਿਹੜਾ ਡੌਰੀ ਐਕਟ ਬਣਾਇਆ ਦਾਜ ਦੇ ਖਿਲਾਫ, ਜਿਹੜੇ ਦਾਜ ਦੇ ਲਈ ਲੋਕੀ ਮਾਰ ਦਿੰਦੇ ਸੀ। ਕੰਮ ਬਹੁਤ ਕੀਤਾ ਗਿਆ, ਪਰ ਹਲੇ ਬਹੁਤ ਕੰਮ ਕਰਨਾ ਬਾਕੀ ਹੈ। ਮੈਂ ਇਸ ਗੱਲ ਨਾਲ ਪ੍ਰੋਫੈਸਰ ਸਾਹਿਬ ਦੀ ਗੱਲ ਨਾਲ ਸਹਿਮਤ ਹਾਂ, ਹਲੇ ਬਹੁਤ ਕੁਝ ਕਰਨਾ ਬਾਕੀ ਹੈ, ਹਲੇ ਬਹੁਤ ਕੁਝ ਜਿਹੜੀਆਂ ਕਾਨੂੰਨ ਦੀਆਂ ਧਾਰਾਵਾਂ ਉਸ ਵੇਲੇ ਬਣੀਆਂ, ਉਹ ਥੱਲੇ ਵਾਲੇ ਲੈਵਲ ਤੇ ਲਾਗੂ ਹੋਣੀਆਂ ਬਾਕੀ ਹੈ।
ਜੀ
ਬਿਲਕੁਲ ਇਹਨਾਂ ਦੀ ਗੱਲ ਸਹੀ ਹੈ, ਕੰਮ ਬਹੁਤ ਹੋਣ ਵਾਲਾ ਰਹਿੰਦਾ ਹੈ। ਪਹਿਲੀ ਗੱਲ ਤਾਂ ਸਾਡੇ ਗੁਰੂ ਸਾਹਿਬ ਨੇ ਜਦੋਂ ਕਿਹਾ ਜਾਤ ਸਭ ਏਕ ਪਹਿਚਾਨਬੋ, ਤੇ ਸਾਡੇ ਗੁਰਦੁਆਰਾ ਸਾਹਿਬ ਬਣਾਈ ਬੈਠੇ ਜਾਤੀ ਦੇ ਆਧਾਰ ਤੇ, ਉਹ ਉਹ ਤਾਂ ਕਾਨੂੰਨ ਦੇ ਵਿੱਚ ਨਹੀਂ ਨਾ ਆਉਂਦੀ ਗੱਲ, ਪਰ ਇਹ ਸੋਚ ਹੈ, ਇਹ ਸੋਚ ਹੌਲੀ ਹੌਲੀ ਠੀਕ ਕਰਨੀ ਪਊਗੀ।
ਠੀਕ ਆ,
ਉਹ ਉਹਦੇ ਤੇ ਲਗਾਤਾਰ ਕੰਮ ਕਰ ਕੀਤੇ ਜਾਣ ਦੀ ਜ਼ਰੂਰਤ ਹੈ। ਲੋਕਤੰਤਰ ਦਾ ਮਤਲਬ ਇਹ ਹੁੰਦਾ, ਲੋਕਤੰਤਰ ਦਾ ਮਤਲਬ ਇਹ ਹੁੰਦਾ ਕਿ ਇੱਕ ਪੈਰ ਅੱਗੇ ਇੱਕ ਪਿੱਛੇ।
ਠੀਕ
ਜਿੰਨਾ ਸੁਧਾਰ ਹੋ ਗਿਆ ਉਸ ਤੋਂ ਹੋਰ ਸੁਧਾਰ, ਉਸ ਤੋਂ ਹੋਰ ਸੁਧਾਰ, ਤੇ ਜਿਵੇਂ ਜਿਵੇਂ ਲੋਕਾਂ ਦਾ ਜਿਹੜਾ ਮਾਨਸਿਕ ਪੱਧਰ ਉੱਚਾ ਹੁੰਦਾ, ਉਵੇਂ ਉਵੇਂ ਡੈਮੋਕ੍ਰੇਸੀ ਮੈਚੁਰ ਹੁੰਦੀ ਹੈ। ਬਹੁਤ ਸਾਰੇ ਕਾਨੂੰਨ ਲਾਗੂ ਨਹੀਂ ਹੁੰਦੇ, ਸਹੀ ਗੱਲ ਹੈ ਇਹਨਾਂ ਦੀ, ਉਹਨਾਂ ਤੇ ਕੰਮ ਕੀਤੇ ਜਾਣ ਦੀ ਜ਼ਰੂਰਤ ਆ।
ਠੀਕ ਆ,
ਆਪਾਂ ਕਿੰਨੇ ਵੀ ਭਗਵੰਤ ਮਾਨ ਦੀ ਸਰਕਾਰ ਨੇ ਮਹਾਤਮਾ ਗਾਂਧੀ ਦੀ ਫੋਟੋ ਲਾਹ ਦੀ, ਜਦੋਂ ਕਿ ਉਹ ਸਿੱਧੀ ਗੈਰ ਕਾਨੂੰਨੀ ਗੱਲ ਹੈ, ਕਿਸੇ ਨੇ ਪੀ I L ਨਹੀਂ ਪਾਈ, ਕਿਸੇ ਨੇ ਉਹਦੇ ਐਕਸ਼ਨ ਨਹੀਂ ਲਿਆ। ਇੱਕ ਸੰਵਿਧਾਨਕ ਤੌਰ ਤੇ ਸਾਡੇ ਰਾਸ਼ਟਰਪਿਤਾ ਹੈ, ਉਹ ਜ਼ਰੂਰ ਤੇ ਉਹਨਾਂ ਦੀ ਫੋਟੋ ਲੱਗੀ ਹੈ, ਹਰ ਦਫ਼ਤਰ ਦੇ ਵਿੱਚ ਉਹਨਾਂ ਦੀ ਫੋਟੋ ਲੱਗਣੀ ਜ਼ਰੂਰੀ ਹੈ, ਉਹਨਾਂ ਨੇ ਲਾਹ ਤੀ, ਕਿਸੇ ਨੇ ਕੋਈ ਐਕਸ਼ਨ ਨਹੀਂ ਲਿਆ। ਸੋ ਇਹ ਮੈਚੁਰਿਟੀ ਦੀ ਗੱਲ ਹੈ ਨਾ, ਜਿਵੇਂ ਜਿਵੇਂ ਡੈਮੋਕ੍ਰੇਸੀ ਹੋਊਗੀ, ਲੋਕ ਉੱਠਣਗੇ, ਫਿਰ ਹੋਣਗੇ, ਉਵੇਂ ਉਵੇਂ ਉਹ ਗੱਲਾਂ ਲਾਗੂ ਹੋਣਗੀਆਂ ਜੀ।
ਠੀਕ ਆ, ਠੀਕ ਠੀਕ ਆ। ਵਿਰਕ ਸਾਹਿਬ, ਜਿਸ ਤਰੀਕੇ ਨਾਲ ਸਿੱਖਾਂ ਵਾਲਾ ਸਾਹਿਬ ਨੇ ਪਹਿਲਾਂ ਅਕਾਲੀ ਦਲ ਤੇ ਸਵਾਲ ਚੁੱਕਿਆ ਕਿ ਅਕਾਲੀ ਦਲ ਜ਼ਿਮੀਂਦਾਰਾਂ ਦੀ ਪਾਰਟੀ ਆ, ਹੁਣ ਪ੍ਰੋਫੈਸਰ ਮਨਜੀਤ ਸਿੰਘ ਹੁਣਾਂ ਨੇ ਕਾਂਗਰਸ ਤੇ ਸਵਾਲ ਚੁੱਕਿਆ ਕਿ ਕਾਂਗਰਸ ਦਲਿਤਾਂ ਦਾ ਹਿਤੈਸ਼ੀ ਹੋਣ ਦਾ ਦਾਅਵਾ ਤਾਂ ਕਰਦੀ ਆ, ਪਰ ਦਲਿਤਾਂ ਲਈ ਕੀਤਾ ਕੁਝ ਨਹੀਂ ਆ। ਮੈਂ ਅਕਾਲੀ ਦਲ ਦੇ ਨਜ਼ਰੀਏ ਤੋਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਕਿ ਵਾਕਿਆ ਕਾਂਗਰਸ ਨੇ ਕੁਝ ਕੀਤਾ ਜਾਂ ਨਹੀਂ ਕੀਤਾ, ਕਿ ਸਿਰਫ ਰਾਜਨੀਤੀ ਕੀਤੀ ਆ? ਇੱਕ ਵਿਰੋਧੀ ਧਿਰ ਦੇ ਹੋਣ ਦੇ ਨਾਤੇ ਮੈਂ ਤੁਹਾਡਾ ਇਸ ਮਾਮਲੇ ਦੇ ਉੱਤੇ ਕਮੈਂਟ ਜਾਣਨਾ ਚਾਹੁੰਦਾ ਜੀ।
ਵੇਖੋ, ਗੱਲ ਇਹ ਹੈ ਬਰਿਆਣਾ ਸਾਹਿਬ, ਪਹਿਲੀ ਗੱਲ ਤੇ ਇਹ ਹੈ ਵੀ ਜਿਸ ਮੁੱਦੇ ਤੇ ਅਸੀਂ ਗੱਲ ਕਰ ਰਹੇ ਹਾਂ ਕਿ ਉਹ ਡੀਜੀਪੀ ਸਾਹਿਬ ਨੂੰ ਆਪਣੀ ਜਾਨ ਕਿਉਂ ਗਵਾਉਣੀ ਪਈ। ਖੈਰ, ਉਹ ਭਾਵੇਂ ਹਰਿਆਣੇ ਦਾ ਮੁੱਦਾ ਹੈ, ਉਹਨੂੰ ਆਪਾਂ ਹੁਣ ਜੇ ਪੰਜਾਬ ਦੀ ਰਾਜਨੀਤੀ ਨਾਲ ਜੋੜੀਏ ਤੇ ਪੰਜਾਬ ਜਿਹੜੀ ਇੱਕ ਧਰਤੀ ਹੈ, ਇਹ ਪੂਰੀ ਦੁਨੀਆ ਨਾਲੋਂ ਨਿਵੇਕਲਾ ਇਹਦਾ ਸਿਧਾਂਤ ਹੈ ਕਿ ਗੁਰੂਆਂ ਦੇ ਵਰਸਾਈ ਹੋਈ ਧਰਤੀ ਹੈ।
ਜੀ।
ਇੱਥੇ ਕਦੇ ਵੀ ਮੇਰੇ ਖਿਆਲ ਦੇ ਵਿੱਚ ਕੋਈ ਜਾਤ ਭੇਦ ਭਾਵ ਨਹੀਂ ਰੱਖਿਆ ਗਿਆ। ਹਾਂ, ਕਿਤੇ ਕੋਈ ਗੱਲ ਹੋ ਗਈ ਹੋਵੇ, ਜਿਵੇਂ ਸਿੱਖਾਂ ਵਾਲਾ ਸਾਹਿਬ ਨੇ ਗੱਲ ਕੀਤੀ ਕਿ ਜਾਤੀ ਦੇ ਆਧਾਰ ਤੇ ਕੋਈ ਗੁਰਦੁਆਰਾ ਸਾਹਿਬ ਬਣੇ ਆ ਜਾਂ ਐਵੇਂ ਉਵੇਂ ਹੈ। ਸ਼੍ਰੋਮਣੀ ਅਕਾਲੀ ਦਲ ਜਿੱਥੇ ਇੱਕ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ, ਤੇ ਪੰਥ ਦੀ ਨੁਮਾਇੰਦਾ ਜਥੇਬੰਦੀ ਹੋਣ ਦੇ ਵਿੱਚ ਬਹੁਤ ਸਾਰੇ ਸੰਘਰਸ਼ੀ ਯੋਧੇ ਜਿਹੜੇ ਕਿ ਜਿਨ੍ਹਾਂ ਨੂੰ ਅਸੀਂ ਅੱਜ ਦਲਿਤ ਕਹਿ ਦਿੰਦੇ, ਉਹ ਦਲਿਤ ਪਰਿਵਾਰਾਂ ਦੇ ਵੀ ਉੱਭਰ ਕੇ ਸਾਹਮਣੇ ਆਏ। ਬਹੁਤ ਸਾਰੇ ਲੋਕਾਂ ਨੇ ਜਿਹੜੀ ਪੰਜਾਬ ਪੰਜਾਬੀਅਤ ਦੇ ਵਿੱਚੋਂ ਉੱਠ ਕੇ ਅੰਗਰੇਜ਼ਾਂ ਦੇ ਖਿਲਾਫ ਲੜਾਈਆਂ ਲੜੀਆਂ ਤੇ ਬੜੀਆਂ ਕੁਰਬਾਨੀਆਂ ਦਿੱਤੀਆਂ, ਤੇ ਪੂਰਾ ਮਾਣ ਸਤਿਕਾਰ ਜਿਹੜਾ ਹੈ ਉਹਨਾਂ ਨੂੰ ਅੱਜ ਵੀ ਮਿਲਦਾ ਹੈ, ਉਹਨਾਂ ਦੇ ਪਰਿਵਾਰਾਂ ਨੂੰ, ਤੇ ਪਹਿਲਾਂ ਵੀ ਮਿਲਦਾ ਰਿਹਾ। ਹੁਣ ਜਿੱਥੋਂ ਤੱਕ ਗੱਲ ਰਹਿ ਗਈ ਕਾਂਗਰਸ ਦੀ, ਹੁਣ ਕਾਂਗਰਸ ਪੱਤਾ ਖੇਡਦੀ ਹੈ। ਹੁਣ ਵੇਖਿਆ ਜਾਵੇ ਤੇ ਜੇ ਇਸ ਗੱਲ ਦੇ ਉੱਤੇ ਅੱਜ ਪੰਜਾਬ ਦੀ ਧਰਤੀ ਦੇ ਉੱਤੇ ਬੜੀਆਂ ਮੌਤਾਂ ਹੋਰ ਵੀ ਹੋਈਆਂ, ਚੰਡੀਗੜ੍ਹ ਦੇ ਵਿੱਚ ਵੀ ਹੁੰਦੀਆਂ ਨੇ। ਇੱਕ ਰਾਹੁਲ ਗਾਂਧੀ ਏਡੀ ਦੂਰੋਂ ਚੱਲ ਕੇ ਲੋਕ ਸਭਾ ਦਾ ਆਪੋਜੀਸ਼ਨ ਲੀਡਰ ਜੇ ਆ ਗਿਆ, ਤੇ ਇਹ ਕਿ ਵੀ ਪੱਤਾ ਖੇਡਣ ਵਾਸਤੇ ਆਇਆ, ਇਹ ਸਿਆਸੀ ਪੱਤਾ ਖੇਡਣ ਵਾਸਤੇ ਹੀ ਆਇਆ। ਲੋਕ ਜਿਹੜੀਆਂ ਦਲਿਤ ਵੋਟ ਨੂੰ ਆਪਣੇ ਹੱਥਾਂ 'ਚ ਕਰਨ ਵਾਸਤੇ, ਦਲਿਤਾਂ ਦਾ ਮਸੀਹਾ ਬਣਨ ਦੀ ਕੋਸ਼ਿਸ਼ ਕਰਨ ਵਾਸਤੇ। ਸੋ ਮੈਂ ਬੇਨਤੀ ਕਰ ਦਿਆਂ, ਜੇਕਰ ਦਲਿਤਾਂ ਵਾਸਤੇ, ਜਿਵੇਂ ਪ੍ਰੋਫੈਸਰ ਸਾਹਿਬ ਨੇ ਕਿਹਾ, ਮੈਂ ਥੋੜੀ ਗੱਲ ਨੂੰ ਵੱਡੀ ਕਰ ਦਿਆਂ ਕਿ ਦਲਿਤਾਂ ਵਾਸਤੇ ਜੇਕਰ ਕਾਂਗਰਸ ਨੇ ਕੋਈ ਵੱਡੇ ਕੰਮ ਕੀਤੇ ਹੁੰਦੇ ਤੇ ਸ਼ਾਇਦ ਇਹੋ ਜਿਹੀਆਂ ਅੱਜ ਘਟਨਾਵਾਂ ਜਿਹੜੀਆਂ ਉਹ ਨਾ ਵਾਪਰਦੀਆਂ।
ਹਾਂ
ਪਹਿਲਾਂ ਸਖਤੀਆਂ ਰੱਖੀਆਂ ਹੁੰਦੀਆਂ, ਪਹਿਲਾਂ ਕਾਨੂੰਨ ਇਹੋ ਜਿਹੇ ਸਖਤ ਕੀਤੇ ਹੁੰਦੇ। ਬਹੁਤ ਸਾਰੇ ਸਾਡੇ ਸੂਬੇ ਇਹੋ ਜਿਹੇ ਆ ਕਿ ਅੱਜ ਜਿਵੇਂ ਹੁਣ ਸੋਸ਼ਲ ਮੀਡੀਆ ਦਾ ਯੁੱਗ ਹੈ, ਅਸੀਂ ਬਹੁਤ ਸਾਰੀਆਂ ਘਟਨਾਵਾਂ ਵੇਖ ਰਹੇ ਹਾਂ, ਜਿੱਥੇ ਕਾਂਗਰਸ ਦਾ ਰਾਜ ਹੈ ਉੱਥੇ ਵੀ ਘਟਨਾਵਾਂ ਦਲਿਤਾਂ ਦੇ ਨਾਲ ਉਵੇਂ ਹੀ ਵਾਪਰ ਰਹੀਆਂ ਨੇ ਜਿਵੇਂ ਬੀਜੇਪੀ ਦੇ ਸ਼ਾਸਨ 'ਚ ਵਾਪਰ ਰਹੀਆਂ ਨੇ।
ਹੂੰ
ਸੋ ਇਹ ਗੱਲਾਂ ਨੇ, ਇਹ ਸਿਰਫ ਤੋਂ ਸਿਰਫ ਇੱਥੇ ਰਾਜਨੀਤੀ ਕੀਤੀ ਜਾ ਰਹੀ ਹੈ ਵੋਟ ਦੀ।
ਹੂੰ
ਇਹ ਵੋਟ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਇੱਥੇ ਸਿਰਫ ਤੋਂ ਸਿਰਫ ਪਰਿਵਾਰਾਂ ਦੀ ਹਮਦਰਦੀ, ਉਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਵਰਗਾਂ ਤੋਂ ਉੱਪਰ ਉੱਠ ਕੇ ਲੜਾਈ ਲੜਨੀ ਪਵੇਗੀ, ਔਰ ਕੇਂਦਰ ਨੂੰ ਵੀ ਇਹਦੇ ਵਾਸਤੇ ਤੇ ਜਿਹੜੀ ਹਰਿਆਣਾ ਸਰਕਾਰ ਹੈ ਉਹਨੂੰ ਵੀ ਇਹਦੇ ਵਾਸਤੇ ਗੋਡੇ ਟੇਕਣੇ ਪੈਣਗੇ ਤੇ ਪਰਿਵਾਰ ਨੂੰ ਇਨਸਾਫ ਦੇਣਾ ਪਏਗਾ।
ਠੀਕ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਮਨਜੀਤ ਸਿੰਘ ਜੀ, ਤੁਸੀਂ ਸਮਾਂ ਕੱਢਿਆ। ਵਿਰਕ ਸਾਹਿਬ, ਸਿੱਖਾਂ ਵਾਲਾ ਸਾਹਿਬ, ਕਿਉਂਕਿ ਇਹ ਮਾਮਲਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਗੰਭੀਰ ਬਣੇਗਾ, ਕਿਉਂਕਿ ਇੱਕ ਬਹੁਤ ਵੱਡੇ ਅਫਸਰ ਦਾ, ਖਾਸ ਕਰਕੇ ਦਲਿਤ ਅਫਸਰ ਦੀ ਜਾਨ ਗਈ ਆ ਔਰ ਹੁਣ ਇਸ ਗੱਲ ਦਾ ਖਾਸ ਕਰਕੇ ਪੰਜਾਬ ਦੇ ਵਿੱਚ ਇਹਦਾ ਸੇਕ ਪਹੁੰਚਣਾ ਸ਼ੁਰੂ ਹੋ ਗਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਵੀ ਉਸ ਪਰਿਵਾਰ ਨੂੰ ਮਿਲਣ ਜਾ ਰਹੇ ਨੇ ਔਰ ਕਿਉਂਕਿ ਪੰਜਾਬ ਦੇ ਵਿੱਚ ਦਲਿਤ ਭਾਈਚਾਰੇ ਦਾ ਇੱਕ ਬਹੁਤ ਵੱਡਾ ਵੋਟ ਬੈਂਕ ਵੀ ਆ ਤੇ ਬਹੁਤ ਵੱਡਾ ਰੋਲ ਵੀ ਆ ਪੰਜਾਬ ਦੀ ਸੱਭਿਆਚਾਰ ਦੇ ਵਿੱਚ, ਪੰਜਾਬ ਦੇ ਭਾਈਚਾਰੇ ਦੇ ਵਿੱਚ ਔਰ ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਖਾਸ ਕਰਕੇ ਇਸ ਸਾਰੇ ਭਾਈਚਾਰੇ ਦਾ ਬਹੁਤ ਵੱਡਾ ਰੋਲ ਆ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਏਗਾ ਕਿ ਇਹਦਾ ਪੰਜਾਬ ਦੀ ਰਾਜਨੀਤੀ ਉੱਤੇ ਔਰ ਪੰਜਾਬ ਦੇ ਦਲਿਤ ਸੱਭਿਆਚਾਰ ਉੱਤੇ ਕੀ ਅਸਰ ਪੈਂਦਾ ਆ। ਬਣੇ ਰਹੋ, ਦੇਖਦੇ ਰਹੋ Daily Post Punjabi. ਧੰਨਵਾਦ।